ਸੋ ਅੱਜ ਬਹੁਤ ਹੀ ਇੱਕ ਦੁੱਖ ਦਾ ਮੌਕਾ ਹੈ, ਇਕੱਠੇ ਹੋਏ ਹਾਂ। ਤੇ ਬਹੁਤ ਹੀ ਦੁੱਖ ਭਰੀ ਜੋ ਖਬਰ ਹੈ, ਸਾਨੂੰ ਸਵੇਰੇ ਸਵੇਰੇ ਜਲਦੀ ਪਤਾ ਲੱਗੀ। ਤੇ ਇੱਥੋਂ ਨਹੀਂ, ਹੋਰ ਸਟੇਟਾਂ ਦੇ ਵਿੱਚੋਂ ਵੀ ਤੇ ਦੂਜੇ ਕੰਟਰੀਆਂ ਚੋਂ ਵੀ ਮੈਨੂੰ ਮੈਸੇਜ ਆਏ ਨੇ। ਉਹ ਪੁੱਛਦੇ ਨੇ ਕਿ ਕੀ ਹੋ ਗਿਆ ਇਹ, ਸਡਨਲੀ ਕੀ ਹੋ ਗਿਆ? ਤੇ ਜਸਵਿੰਦਰ ਭੱਲਾ ਜਿੱਥੇ ਜਿੱਥੇ ਵੀ, ਸਾਡਾ ਪੰਜਾਬ ਤਾਂ ਸਾਰੇ ਹੀ ਜਾਣਦਾ, ਜਿੱਥੇ ਵੀ ਦੂਜੀਆਂ ਸਟੇਟਾਂ ਨੇ, ਦੂਜੇ ਕੰਟਰੀ ਨੇ, ਜਿੱਥੇ ਪੰਜਾਬੀ ਡਾਇਸਪੋਰਾ, ਸਾਰੇ ਇਹਨਾਂ ਨੂੰ ਜਾਣਦੇ ਨੇ। ਇਹਨਾਂ ਦੀ ਕੰਟਰੀਬਿਊਸ਼ਨ ਹੀ ਬਹੁਤ ਜ਼ਿਆਦਾ। ਸਾਡੇ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਇੱਥੋਂ ਹੀ ਉਹਨਾਂ ਨੇ BSc agriculture ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਨੇ MSc extension education 'ਚ ਕੀਤੀ ਸੀ ਤੇ ਬਾਅਦ ਦੇ ਵਿੱਚ PhD extension education ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਜੋ ਜੌਬ ਜੁਆਇਨ ਕੀਤੀ, ਅਸਿਸਟੈਂਟ ਪ੍ਰੋਫੈਸਰ, ਉਹ ਵੀ ਇੱਥੋਂ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਐਸੋਸੀਏਟ ਪ੍ਰੋਫੈਸਰ ਬਣੇ, ਪ੍ਰੋਫੈਸਰ ਬਣੇ ਤੇ ਹੈੱਡ ਆਫ the department ਰਹੇ ਨੇ ਸਾਡੇ Department of Extension Education, Punjab Agriculture Ludhiana ਦੇ ਵਿੱਚ। ਸੋ ਉਹਨਾਂ ਨੇ ਜਿਹੜੀ ਇਹ ਕਲਾ ਸੀ, ਇੱਥੋਂ ਹੀ ਲਰਨ ਕੀਤੀ ਹੈ। ਜਦੋਂ ਸਟੂਡੈਂਟਸ ਹੁੰਦੇ ਸੀ ਤੇ ਸਾਡੇ ਹੀ ਪਾਲ ਆਡੀਟੋਰੀਅਮ ਦੇ ਵਿੱਚ ਜਦੋਂ ਫੰਕਸ਼ਨ ਹੋਇਆ ਕਰਦੇ ਸੀ, ਉੱਥੇ ਬੜੀ ਅੱਛਾ ਪਰਫਾਰਮੈਂਸ ਦਿੰਦੇ ਹੁੰਦੇ ਸੀ। ਉੱਥੋਂ ਸ਼ੁਰੂਆਤ ਕਰਕੇ ਨਾਲ ਨਾਲ ਉਸ ਤੋਂ ਬਾਅਦ ਵੀ ਕਿ ਇਹ ਇੱਕ ਜਿਹੜੇ ਸਾਡੇ ਕਿਸਾਨ ਮੇਲੇ ਲੱਗਦੇ ਨੇ, ਉਹਦੇ ਵੀ ਇੱਕ ਬਹੁਤ ਸਾਡੇ ਐਂਬੈਸਡਰ ਸੀ PAU ਦੇ। ਤੇ ਕਿਸਾਨ ਮੇਲਿਆਂ ਦੇ ਆਮ ਹੀ ਲੋਕੀ ਇਹ ਕਹਿੰਦੇ ਸੀ ਕਿ ਜਸਵਿੰਦਰ ਭੱਲਾ ਤੋਂ ਵੀ ਕੁਛ ਕਰਾਓ ਐਕਟਿੰਗ, ਤੇ ਕਰਦੇ ਸੀ ਉਹ। ਸਾਡੇ ਬਹੁਤ ਸਾਰੇ ਪ੍ਰੋਡਕਟ ਵੀ ਹੁੰਦੇ ਸੀ ਯੂਨੀਵਰਸਿਟੀ ਦੇ, ਉਹਨਾਂ ਨੂੰ ਅਸੀਂ ਆਪਣਾ ਐਂਬੈਸਡਰ ਯੂਜ਼ ਕਰਦੇ ਰਹੇ ਤੇ ਉਹਨਾਂ ਦੇ ਵਿੱਚ ਇੱਥੋਂ ਐਡਵਰਟਾਈਜ਼ਮੈਂਟ ਵੀ ਕਰਦੇ ਰਹੇ ਨੇ। ਤੇ ਇਹਦੇ ਨਾਲ ਹੀ ਉਹਨਾਂ ਦਾ ਵਿੱਚ ਇਹ ਸੀ ਕਿ ਇੱਕ ਛਣਕਾਟਾ ਸ਼ੁਰੂ ਹੋਇਆ ਸੀ। ਹੁਣ ਤਾਂ ਚਲੋ ਡਿਜੀਟਲ ਯੁੱਗ ਆ ਗਿਆ, ਉਦੋਂ ਜਦੋਂ ਹੁੰਦਾ ਸੀ ਕਿ ਇੱਕ ਟੇਪਾਂ ਬਣਦੀਆਂ ਹੁੰਦੀਆਂ ਸੀ ਜਿਹੜੀਆਂ, ਤੇ 1988 ਤੋਂ ਲੈ ਕੇ 2009 ਤੱਕ ਉਹਨਾਂ ਨੇ ਲਗਾਤਾਰ ਛਣਕਾਟਾ ਜਿਹੜਾ ਸੀ ਉਹ ਕੀਤਾ ਸੀ ਸ਼ੁਰੂ। ਹਰ ਸਾਲ ਉਹ ਦਿੰਦੇ ਸੀ ਕੁਛ ਨਾ ਕੁਛ, ਕੁਛ ਨਾ ਕੁਛ। ਲੋਕੀ ਵੀ ਉਮੀਦ ਕਰਦੇ ਸੀ, ਜਿਵੇਂ ਸਾਡਾ ਕਲਚਰ ਹੈ ਯੂਨੀਵਰਸਿਟੀ ਦਾ, ਅਸੀਂ ਹਰ ਸਾਲ ਜਦੋਂ ਫਾਰਮਰ ਆਉਂਦੇ ਨੇ, ਕੋਈ ਨਾ ਕੋਈ ਨਵੀਂ ਵੈਰਾਈਟੀ ਉਹਨਾਂ ਨੂੰ ਜ਼ਰੂਰ ਦੇਣੀ ਹੁੰਦੀ, ਉਮੀਦ ਲਾ ਕੇ ਆਉਂਦੇ ਨੇ। ਸੋ ਫਾਰਮਰ ਜਾਂ ਪੰਜਾਬੀ ਜਿਹੜੇ ਦੇਖੋ ਜੁੜੇ ਹੋਏ ਸੀ ਕਲਾ ਨਾਲ, ਸੰਗੀਤ ਦੇ ਨਾਲ, ਉਹ ਵੀ ਚਾਹੁੰਦੇ ਸੀ ਕਿ ਨਵਾਂ ਛਣਕਾਟਾ ਆਵੇ ਤੇ ਉਹਦੇ 'ਚ ਕੀ ਹੈ, ਕੀ ਦੇ ਰਹੇ ਨੇ। ਸੋ ਉਹ ਛਣਕਾਟਾ ਲਗਾਤਾਰ ਜਿਹੜਾ 1988 ਤੋਂ ਲੈ ਕੇ 2009 ਤੱਕ ਦਿੱਤਾ ਹੈਗਾ। ਤੇ ਉਹ ਤੋਂ ਬਾਅਦ ਹੁਣ ਜਦੋਂ ਡਿਜੀਟਲ ਆ ਗਿਆ ਤੇ ਇਹ ਛਣਕਾਟਾ ਜਦੋਂ ਕਰਦੇ ਸੀ, ਉਹ PAU professor ਵੀ ਹੁੰਦੇ ਸੀ, ਇੱਥੋਂ ਹੀ ਸ਼ੁਰੂ ਕੀਤਾ ਸੀ, ਨਾਲ ਨਾਲ ਇਹ ਐਡੀਸ਼ਨਲ ਕਰਦੇ ਸੀ ਕੰਮ। ਹੁਣ ਜਦ ਤੋਂ ਫਿਲਮਾਂ ਆ ਗਈਆਂ, ਮੇਰਾ ਖਿਆਲ ਪੰਜਾਬੀ ਦੀ ਕੋਈ ਫਿਲਮ ਨਹੀਂ ਜਿੱਥੇ ਇਹਨਾਂ ਦਾ ਰੋਲ ਨਾ ਹੋਵੇ। Everybody knows it. ਤੇ ਮੈਂ ਤਾਂ ਹੁਣ ਸਵੇਰ ਤੋਂ ਟੀਵੀ ਦਾ ਦੇਖ ਰਿਹਾ ਸੀ, ਇਹੀ ਖਬਰ ਚੱਲ ਰਹੀ ਹੈ ਜਿੰਨੇ ਵੀ ਚੈਨਲ ਨੇ ਆਪਣੇ ਪੰਜਾਬ ਦੇ ਵਿੱਚ। ਤੇ ਬੜਾ ਵੱਡਾ ਘਾਟਾ ਸਾਨੂੰ ਪਿਆ ਹੈਗਾ। PAU ਨੂੰ ਤਾਂ ਬਹੁਤ ਵੱਡਾ ਘਾਟਾ ਪਾਇਆ, ਕਿਉਂਕਿ ਸਾਡੇ ਵਿੱਚੋਂ ਸੀ ਉਹ, ਹਰ ਕਿਸੇ ਨਾਲ ਜੁੜੇ ਹੋਏ ਸੀ। ਤੇ ਜਿਹੜੀ ਸਾਡੀ ਫਿਲਮ ਇੰਡਸਟਰੀ ਹੈ, ਉਹਨੂੰ ਬਹੁਤ ਵੱਡਾ ਘਾਟਾ। ਤੇ ਓਵਰਆਲ ਜਿਹੜਾ ਸਾਡਾ ਪੰਜਾਬੀ ਡਾਇਸਪੋਰਾ ਪੰਜਾਬ ਦੇ ਵਿੱਚ, ਬਾਹਰ ਕੰਟਰੀਆਂ 'ਚ ਵੀ ਹੈਗਾ, ਸਾਰੇ ਜੁੜੇ ਸੀ, ਬਾਹਰ ਵੀ ਬਹੁਤ ਜਾਂਦੇ ਰਹਿੰਦੇ ਸੀ ਉਹ, ਹਰ ਸਾਲ ਤਕਰੀਬਨ ਇੱਕ ਅੱਧਾ ਰਾਊਂਡ ਲਗਾ ਕੇ ਜਾਂਦੇ ਸੀ। ਸੋ ਬਹੁਤ ਵੱਡਾ ਘਾਟਾ ਸਾਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ, ਸਾਡਾ ਜਿਹੜਾ ਕਲਚਰ ਹੈਗਾ, ਆਰਟ ਹੈ, ਉਹਨੂੰ ਬਹੁਤ ਵੱਡਾ ਘਾਟਾ ਪਿਆ ਹੈ।
ਸਰ, ਲੱਗਦਾ ਹੈ ਵੀ ਕਿਤੇ ਨਾ ਕਿਤੇ ਕਲਾਕਾਰੀ ਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਦਾ ਸਮਾਜ ਪ੍ਰਤੀ ਜ਼ਿੰਮੇਵਾਰੀ ਰਹੀ ਹੈ, ਜਿਵੇਂ ਕਟਾਕਸ਼ ਸਰਕਾਰਾਂ ਤੇ ਕਰਦੇ ਸੀ ਸਮੇਂ ਦੀਆਂ ਤੇ ਪ੍ਰਸ਼ਾਸਨ ਨੂੰ ਲੈ ਕੇ ਵੀ ਹਮੇਸ਼ਾ ਜਾਗਰੂਕ ਕਰਦੇ ਸੀ। ਸੋ ਇੱਕ ਉਹ ਲਹਿਜ਼ਾ ਸੀ, ਜੋ ਤਰੀਕਾ ਸੀ, ਉਹ ਫਿਰ ਦੁਬਾਰਾ ਸ਼ਾਇਦ ਹੀ ਕਿਤੇ।
ਹਾਂਜੀ, ਉਹ ਬਿਲਕੁਲ ਸਹੀ ਹੈ ਜੀ। ਉਹ ਕਦੇ ਇੱਦਾਂ ਦੀ ਨੈਗੇਟਿਵਿਟੀ ਵੀ ਨਹੀਂ ਸੀ ਕ੍ਰੀਏਟ ਕਰਦੇ, ਕੋਈ ਪੋਲੀਟੀਕਲ ਨਹੀਂ ਸੀ ਕਰਦੇ, ਪਰ ਉਹਨਾਂ ਦਾ ਕਹਿਣ ਦਾ ਇੱਕ ਅੰਦਾਜ਼ ਹੁੰਦਾ ਸੀ ਤੇ ਉਹ ਲੋਕਾਂ ਨੂੰ ਹਸਾ ਵੀ ਦਿੰਦਾ ਸੀ ਤੇ ਗੱਲ ਵੀ ਕਹਿ ਜਾਂਦੇ ਸੀ ਉਹ।
ਕਰੀਏ। ਅੱਛਾ, ਡਾਕਟਰ ਸਾਹਿਬ, ਇੱਕ ਬਹੁਤ ਵੱਡਾ ਘਾਟਾ ਕਿਤੇ ਨਾ ਕਿਤੇ PAU ਨੂੰ ਵੀ ਪਿਆ, ਅੱਜ ਫਿਲਮ ਇੰਡਸਟਰੀ ਨੂੰ ਵੀ ਪਿਆ ਪੰਜਾਬੀ ਨੂੰ। ਤੇ ਜਸਵਿੰਦਰ ਭੱਲਾ ਜੀ ਦਾ ਚਲੇ ਜਾਣਾ ਇਸ ਤਰ੍ਹਾਂ ਅਚਾਨਕ, ਬਿਮਾਰ ਵੀ ਚੱਲ ਰਹੇ ਸੀ। ਯੂਨੀਵਰਸਿਟੀ ਦੇ ਨਾਲ ਕਿਸ ਤਰ੍ਹਾਂ ਦੇ ਉਹਨਾਂ ਦੇ ਤਾਲੁਕਾਤ ਰਹੇ ਨੇ, ਕਿਉਂਕਿ ਪੜ੍ਹੇ ਵੀ ਇੱਥੇ ਨੇ ਤੇ ਪੜ੍ਹਾਇਆ ਵੀ ਉਹਨਾਂ ਨੇ ਇੱਥੇ ਹੈ, ਉਹਦੇ ਬਾਰੇ।
ਸੋ ਬਿਲਕੁਲ ਬੜੀ ਦੁਖਦਾਈ ਜਿਹੜੀ ਇਹ ਖਬਰ ਹੈ ਔਰ ਬਹੁਤ ਜ਼ਿਆਦਾ ਘਾਟਾ ਮੈਂ ਤਾਂ ਕਹੂੰਗਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਤਾਂ ਹੈਗਾ ਹੀ, ਇੱਕ ਬਹੁਤ ਫਿਲਮ ਜਗਤ ਨੂੰ ਔਰ ਖੇਤੀਬਾੜੀ ਦੇ ਵਿੱਚ ਲੱਗੇ ਹੋਏ ਸਾਡੇ ਸਰੋਤੇ ਜਿਹੜੇ ਨੇ, ਉਹਨਾਂ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਹੈ। ਕਿਉਂਕਿ ਡਾਕਟਰ ਭੱਲਾ ਨੂੰ ਜਿੰਨਾ ਮੈਂ ਜਾਣਦਾ ਕਿ ਉਹ ਤਕਰੀਬਨ 90 ਦੇ ਵਿੱਚ ਮੈਨੂੰ ਉਹਨਾਂ ਨੇ ਇੱਕ MSc ਦਾ ਕੋਰਸ ਪੜ੍ਹਾਇਆ ਸੀਗਾ। ਔਰ ਦੇਖੋ ਕਿ ਅੱਜ ਤੋਂ 35 ਸਾਲ ਪਹਿਲਾਂ ਦੀ ਮੈਂ ਗੱਲ ਤੁਹਾਡੇ ਨਾਲ ਕਰ ਰਿਹਾ। ਔਰ ਜਸਵਿੰਦਰ ਭੱਲਾ, ਜਿਨ੍ਹਾਂ ਨੇ BSc ਵੀ ਇੱਥੋਂ ਕੀਤੀ, MSc ਵੀ ਇੱਥੋਂ ਕੀਤੀ ਔਰ PhD ਉਹਨਾਂ ਨੇ ਬਾਹਰੋਂ ਕੀਤੀ। ਔਰ 1979 ਦੇ ਵਿੱਚ, 99 ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਉਹਨਾਂ ਨੇ ਐਜ ਅਸਿਸਟੈਂਟ ਪ੍ਰੋਫੈਸਰ ਜਿਹੜਾ ਉਹ ਜੁਆਇਨ ਕੀਤਾ ਸੀ, ਸਾਡਾ ਡਿਪਾਰਟਮੈਂਟ ਐਕਸਟੈਂਸ਼ਨ ਐਜੂਕੇਸ਼ਨ ਦੇ ਵਿੱਚ, ਪਸਾਰ ਸਿੱਖਿਆ ਦੇ ਵਿੱਚ। ਔਰ ਉਹਨਾਂ ਦੀ ਘਾਲਣਾ ਜਿਹੜੀ ਸੀ ਉਹ ਇੰਨੀ ਜ਼ਿਆਦਾ ਸੀ ਕਿ ਜਿਸ ਤਰ੍ਹਾਂ ਦੇ ਉਹ ਫਿਲਮਾਂ ਦੇ ਵਿੱਚ ਦਿਖਦੇ ਸੀ, ਜਿੰਨਾ ਫਿਲਮਾਂ ਦੇ ਵਿੱਚ ਹਸਾਉਂਦੇ ਸੀ, ਤੇ ਉਹ ਅਸਲੀ ਰੂਪ ਦੇ ਵਿੱਚ ਵੀ ਉਹੋ ਜਿਹੇ ਸੀ। ਔਰ ਤੁਸੀਂ ਇਹ ਦੇਖੋ ਕਿ ਮੈਨੂੰ ਹੀ ਉਹਨਾਂ ਨੇ ਪੜ੍ਹਾਇਆ ਔਰ ਉਸ ਤੋਂ ਬਾਅਦ ਮੈਂ ਵੀ ਜਦੋਂ ਟੀਚਰ ਲੱਗ ਗਿਆ ਔਰ ਇਸ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਕਲਾਸਾਂ ਪੜ੍ਹਾਈਆਂ ਤੇ ਸਭ ਤੋਂ ਜ਼ਿਆਦਾ ਜਿਹੜਾ ਅਹਿਮ ਰੋਲ ਉਹਨਾਂ ਨੇ ਅਦਾ ਕੀਤਾ ਕਿ PAU ਦੀ ਜਿੰਨੀ ਟੈਕਨਾਲੋਜੀ ਹੈ, PAU ਦਾ ਜਿੰਨਾ ਖੇਤੀ ਸਾਹਿਤ ਹੈ, PAU ਦੀ ਐਗਰੀਕਲਚਰ ਨੌਲੇਜ ਹੈ, ਉਹ ਕਿਸਾਨਾਂ ਤੱਕ ਇੰਨੇ ਵਧੀਆ ਰੂਪ ਦੇ ਵਿੱਚ, ਇੰਨੀਆਂ ਆਪਣੀਆਂ ਕੈਸਟਾਂ ਦੇ ਥਰੂ, ਆਪਣੇ ਸਣਕਾਟਿਆਂ ਦੇ ਥਰੂ ਔਰ ਆਪਣੇ ਕਿਸਾਨ ਮੇਲਿਆਂ ਦੀਆਂ ਸਟੇਜਾਂ ਤੋਂ ਇੱਕ ਬੜੇ ਵੱਖਰੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਮੈਸੇਜ, ਇੱਕ ਸੁਨੇਹਾ ਜਿਹੜਾ ਉਹ ਸਾਡੇ ਕਿਸਾਨਾਂ ਨੂੰ ਦਿੱਤਾ। ਅੱਜ ਕੱਲਾ ਪੰਜਾਬ ਨਹੀਂ, ਕੱਲਾ ਭਾਰਤ ਨਹੀਂ, ਮੈਂ ਸਮਝਣਾ ਕਿ ਸਾਰਾ ਸੰਸਾਰ ਪੱਧਰ ਤੇ ਸਾਰੇ ਲੋਕ ਜਿਹੜੇ ਆ ਉਹ ਨੂੰ ਬਹੁਤ ਅਫਸੋਸ 'ਚ ਡੁੱਬੇ ਹੋਏ ਨੇ ਕਿ ਇਹ ਇੱਕ ਕਿਸ ਤਰ੍ਹਾਂ ਦੀ ਦੁਖਦਾਈ ਚੀਜ਼ ਜਿਹੜੀ ਸਾਡੇ ਨਾਲ ਹੋਈ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦਾ ਰੋਲ ਵੱਖ-ਵੱਖ ਪਹਿਲੂਆਂ ਦੇ ਵਿੱਚ ਇੱਕ ਬਹੁਤ ਵੱਡਾ ਸੀ।